ਸਮਾਣਾ ਸਦਰ ਪੁਲਿਸ ਦੀ ਮਵੀ ਚੌਂਕੀ ਵੱਲੋਂ ਇੱਕ ਕਥਿਤ ਆਰੋਪੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਹੈ। ਇਸ ਵਿਅਕਤੀ ਤੇ ਆਰੋਪ ਹੈ ਕਿ ਇਸ ਨੇ ਪਿੰਡ ਕਕਰਾਲਾ ਦੇ ਵਿੱਚ ਹਾਕਮ ਸਿੰਘ ਦੀ ਤਿੰਨ ਮੱਝਾਂ ਚੋਰੀ ਕੀਤੀ ਸੀ ਔਰ ਇਸ ਦੇ ਨਾਲ ਕੁਝ ਹੋਰ ਸਾਥੀ ਥੇ। ਇਹ ਵਿਅਕਤੀ ਉੱਤਰ ਪ੍ਰਦੇਸ਼ ਦੇ ਸਾਮਲੀ ਜ਼ਿਲ੍ਹੇ ਦੇ ਇੱਕ ਪਿੰਡ ਦਾ ਰਹਿਣ ਵਾਲਾ ਹੈ। ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਨੂੰ ਸਮਾਣਾ ਅਦਾਲਤ 'ਚ ਪੇਸ਼ ਕਰਕੇ ਅੱਜ ਇਸ ਨੂੰ ਅਦਾਲਤ ਵੱਲੋਂ ਨਿਆਇਕ ਹਿਰਾਸਤ 'ਚ ਭੇਜ ਦਿੱਤਾ ਗਿਆ। ਇਸ ਕੀ ਮੈਡੀਕਲ ਜਾਂਚ ਸਮਾਣਾ ਕੇ ਸਰਕਾਰੀ ਹਸਪਤਾਲ 'ਚ ਕਰਾ ਕੇ ਪੁਲਿਸ ਅਧਿਕਾਰੀ ਨਰਾਤਾ ਰਾਮ ਨੇ ਇਸਕੇ ਬਾਰੇ ਜਾਣਕਾਰੀ ਦਿੱਤੀ ਕਿ ਇਹਨੂੰ ਸੱਤ ਤਾਰੀਖ ਤੱਕ, ਸੱਤ ਦਸੰਬਰ ਤੱਕ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ ਔਰ ਅਗਲੇ ਜਿਹੜੇ ਕੁਝ ਹੋਰ ਸਾਥੀ ਇਸਕੇ ਨਾਲ ਹੈ, ਉਹਨਾਂ ਨੂੰ ਵੀ ਨਾਮਜ਼ਦ ਕੀਤਾ ਹੈ, ਉਹਨਾਂ ਦੀ ਗ੍ਰਿਫਤਾਰੀ ਬਾਕੀ ਹੈ।
इरफान जी, यूपी का जी, श्याम जी, श्याम जी।
ਸਾਮਲੀ ਜ਼ਿਲ੍ਹਾ ਬਣ ਗਿਆ।
तीन जी।
कहाँ से?
गांव में से खरीदी थी ना।
कौन सा गांव था?
गांव का नाम तो मुझे पता नहीं है ना ये मैंने और यहाँ से एक से ले ली थी, यहाँ व्यापारी था।
है जी।
जो मेन बंदा था वो फरार हो गया जी।
हम्म।
हाँ, ये रात में ले गया वो करके चोरी दिन मोहम्मद, पता नहीं मुझे क्या पता मैं कौन सा व्यापारी।
ਅੱਸੀ ਪਚਾਸੀ ਹਜ਼ਾਰ ਦੀ। ਇਹ ਗੁਰਵਿੰਦਰ ਸਿੰਘ ਹੈ ਜੀ, ਸਨ ਆਫ ਹਾਕਮ ਸਿੰਘ, ਵਾਸੀ ਕਕਰਾਲਾ ਭਾਈ ਕਾ।
ਜੀ।
ਉਹਦੀ ਰਾਤ ਨੂੰ ਕੋਈ ਸਾਢੇ ਕੁ ਬਾਰਾਂ ਵਜੇ, ਗਿਆਰਾਂ ਵਜੇ ਤਿੰਨ ਮੱਝਾਂ ਸੀਗੀਆਂ, ਦਰਵਾਜ਼ਾ ਖੋਲ ਕੇ, ਉਹਦਾ ਜਿੰਦਾ ਤੋੜ ਕੇ, ਅੰਦਰੋਂ ਟਰੱਕ 'ਚ ਚੜਾ ਕੇ ਇਹ ਲੈ ਗਏ ਜੀ।
ਹੂੰ। ਹੂੰ। ਹੂੰ।
ਤੇ ਜਦੋਂ ਹੁਣ ਲੈ ਗਏ, ਉਹਨਾਂ ਦੇ ਬਾਅਦ ਸਾਨੂੰ ਸਾਨੂੰ ਦੱਸਿਆ, ਅਸੀਂ ਉਹਦੀ ਪੜਤਾਲ ਕਰਦੇ ਕਰਦੇ ਮੱਝਾਂ ਜਿਹੜੀਆਂ ਨੇ ਉਹ ਆਪਣੇ ਜੌੜਾ ਮਾਜਰਾ ਦੇ ਲਾਗਿਓਂ ਬਰਾਮਦ ਕਰਵਾ ਲਈਆਂ, ਸਮੇਤ ਗੱਡੀ ਬਰਾਮਦ ਕਰਵਾ ਲਈ। ਤਿੰਨ ਮੱਝਾਂ ਸੀਗੀਆਂ, ਇੱਕ ਕੱਟੀ ਸੀ ਤੇ ਬੰਦਾ ਵੀ ਬਰਾਮਦ ਕਰਵਾ ਲਿਆ।
ਹੂੰ। ਕੀ ਨਾਮ ਹੈ ਇਸਦਾ?
ਇਹਦਾ ਨਾਮ ਜੀ ਇਰਫਾਨ ਪੁੱਤਰ ਇਸਮਾਇਲ, ਉਹ ਵਾਸੀ ਹੈਗਾ ਜੀ ਇਹ ਗੜੀ ਪੁਖਤਾ, ਥਾਣਾ ਗੜੀ ਆ, ਜ਼ਿਲ੍ਹਾ ਇਹਦਾ ਸਾਮਲੀ ਪੈਂਦਾ ਜੀ, ਯੂਪੀ ਚ।
ਬਲਜਿੰਦਰ। ਹੂੰ। ਯੂਪੀ ਦਾ ਹੈ। ਤੇ ਇਸਕੀ ਪਿਛਲੀ ਬੈਕਗ੍ਰਾਉਂਡ ਕੋਈ?
ਹਾਂਜੀ ਹਾਂਜੀ। ਇਹਦੀ ਪਿਛਲੀ ਬੈਕਗ੍ਰਾਉਂਡ ਜੇ ਪਤਾ ਕਰ ਰਹੇ ਹਾਂ ਜੀ ਅਸੀਂ। ਇਹਦੇ ਨਾਲ ਜਿਹੜੇ ਤਿੰਨ ਚਾਰ ਹੋਰ ਮੁਲਜ਼ਮ ਨੇ ਮੇਨ, ਉਹ ਅਜੇ ਅ, ਸਾਡੀ ਪਕੜ ਤੋਂ ਬਾਹਰ ਨੇ ਤੇ ਉਹਨਾਂ ਦੇ ਵੀ ਰਿਮਾਂਡ ਰਿਮੂੰਡ ਲੈ ਕੇ ਉਹਨਾਂ ਨੂੰ ਵੀ ਫੜਾਂਗੇ ਜੀ।
ਹੂੰ। ਹੂੰ। ਕਿੰਨੇ ਕੀਮਤ, ਇੱਕ ਮੱਝ ਦੀ ਕੀਮਤ ਕਿੰਨੀ ਕੁ ਹੈ?
ਇੱਕ ਮੱਝ ਦੀ ਕੀਮਤ ਕਰੀਬ ਅੱਸੀ ਪਚਾਸੀ ਹਜ਼ਾਰ ਦੇ ਨੇੜੇ ਤੇੜੇ ਹੈਗੀ ਹੈ। ਹਾਂਜੀ।
ਅੱਜ ਫਿਰ ਪੇਸ਼ ਕਰਤਾ ਅਦਾਲਤ?
ਇਹ ਅੱਜ ਜੱਜ ਸਾਹਿਬ ਦੇ ਪੇਸ਼ ਕੀਤਾ ਜੀ ਜੁਡੀਸ਼ੀਅਲ ਚ। ਇਹਨੂੰ ਸੱਤ ਤਰੀਕ ਤੱਕ ਗਿਆਰ੍ਹਵੇਂ ਬਾਰ੍ਹਵੇਂ ਮਹੀਨੇ ਦੀ ਕੇਂਦਰੀ ਜੇਲ੍ਹ ਪਟਿਆਲਾ ਛੱਡਣ ਜਾ ਰਹੇ।
ਚੌਦਾਂ ਦੀ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.